ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ ਲਗਾਤਾਰ, ਅਸੀਂ ਚਾਹੁੰਦੇ ਵੀ ਜੇ ਆਪਣੇ ਰੁੱਖਾਂ ਬਾਰੇ ਜਾਣਕਾਰੀ ਹਾਸਲ ਹੋਊਗੀ ਲੋਕਾਂ ਨੂੰ ਤਾਂ ਹੀ ਉਹ ਰੁੱਖ ਰੁੱਖ ਜਿਹੜੇ ਹੈਗੇ ਆਪਣੇ ਧਰਤੀ ਵਿੱਚ ਲੱਗਣਗੇ ਅਤੇ ਉੱਥੋਂ ਹੀ ਮੋਟੀਵੇਟ ਹੋਣਗੇ ਵੀ ਰੁੱਖ ਸਾਡੇ ਜਿਹੜੇ ਹੈਗੇ ਕਿੰਨੀ ਜ਼ਿੰਦਗੀ ਲਈ ਜ਼ਰੂਰੀ ਹੈ। ਸਾਰੀ ਅਸੀਂ ਗੱਲਾਂ ਬਾਤਾਂ ਪਹਿਲਾਂ ਕਰ ਚੁੱਕੇ ਹਾਂ ਰੁੱਖਾਂ ਬਾਰੇ ਵੀ ਮਤਲਬ ਕਹਿੰਦਾ ਕਿੰਨੀ ਆਪਸ ਵਿੱਚ ਕਮਿਊਨੀਕੇਸ਼ਨ ਕਰਦੇ ਆ, ਆਪਸ ਵਿੱਚ ਤਾਲਮੇਲ ਰੱਖਦੇ ਆ। ਤਾਂ ਇਹ ਹਿਊਮਨ ਜਿਵੇਂ ਹਿਊਮਨ ਲਾਈਫ ਹੈਗੀ ਉਸ ਤਰ੍ਹਾਂ ਹੀ ਆਪਣੀ ਲਾਈਫ ਨੂੰ ਜਿਉਂਦੇ ਆ। ਆਪਾਂ ਸਾਰੀ ਚਰਚਾਵਾਂ ਕਰ ਚੁੱਕੇ ਹਾਂ। ਜਿਹੜਾ ਅੱਜ ਦਾ ਰੁੱਖ ਹੈਗਾ ਬਹੁਤ ਹੀ ਪਵਿੱਤਰ ਰੁੱਖ ਹੈਗਾ, ਬਹੁਤ ਹੀ ਪੁਰਾਤਨ ਰੁੱਖ ਆ। ਬੋਹੜ ਬਾਰੇ ਗੱਲ ਕਰਾਂਗੇ। ਤਾਂ ਜਿਹੜਾ ਬੋਹੜ ਦਾ ਰੁੱਖ ਹੈਗਾ ਇਹਦੇ ਬਾਰੇ ਨਾਮ ਜਿਹੜੇ ਹੈਗੇ ਆ ਕਾਫੀ ਨਾਮਾਂ ਨਾਲ ਜਾਣਿਆ ਜਾਂਦਾ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਪਹਿਲਾਂ ਸਭ ਤੋਂ ਪਹਿਲਾਂ ਗੁਰਬਾਣੀ 'ਚ ਇਹਦਾ ਇਹਨੂੰ ਮਤਲਬ ਜ਼ਿਕਰ ਹੈ, ਸ਼ਬਦ ਬਟਕ ਕਿਹਾ ਗਿਆ ਇਹਨੂੰ, ਮਤਲਬ ਗੁਰਬਾਣੀ 'ਚ ਇਹ ਹੋ ਗਿਆ। ਉਸ ਤੋਂ ਬਾਅਦ ਇਹਨੂੰ ਬਨੀਅਨ ਟਰੀ ਬੋਲ ਦਿੰਦੇ ਆ, ਇਹਦੇ ਬਾਰੇ ਚਰਚਾ ਕਰਾਂਗੇ ਆਪਾਂ। ਬਰੋਟਾ ਬੋਲ ਦਿੰਦੇ ਆ, ਬੜ ਬੋਲ ਦਿੰਦੇ ਆ, ਬਰਗਦ ਬੋਲ ਦਿੰਦੇ ਆ, ਸਟ੍ਰੈਂਗਲਰ ਫਿਗ ਬੋਲ ਦਿੰਦੇ ਆ, ਕਿਉਂਕਿ ਇਹ ਦੂਜੇ 'ਤੇ ਗਰੋ ਕਰਦਾ ਫਿਰ ਦੂਜੇ ਨੂੰ ਖਤਮ ਕਰਕੇ ਆਪਦੀ ਇਹ ਲਾਈਫ ਸ਼ੁਰੂ ਕਰ ਦਿੰਦਾ। ਆਯੁਰਵੇਦਾ 'ਚ ਇਹਨੂੰ ਵਾਟਾ ਬੋਲਦੇ ਆ, ਮਤਲਬ ਕਹਿੰਦਾ ਇਹਦੇ ਨਾਮ ਸੀ ਕੁਛ। ਅਤੇ ਇੰਡੀਆ ਦਾ ਨੈਸ਼ਨਲ ਰੁੱਖ ਹੈਗਾ, ਮਤਲਬ ਕਹਿਣ ਦਾ ਇਹ ਵੀ ਆਪਾਂ ਨੂੰ ਸਮਝਣਾ ਪੈਣਾ। ਹੁਣ ਇਹਦੇ ਸਾਇੰਟੀਫਿਕ ਨੇਮ ਜਿਹੜਾ ਹੈਗਾ ਉਹਦੇ ਬਾਰੇ ਚਰਚਾ ਕਰਾਂਗੇ। ਇਹਦਾ ਸਾਇੰਟੀਫਿਕ ਨੇਮ ਹੈਗਾ ਫਾਈਕਸ ਬੈਂਗਾਲੈਂਸਿਸ। ਇਹ ਹੈਗਾ ਜਿਹੜਾ ਫਾਈਕਸ ਸ਼ਬਦ ਹੈਗਾ ਅੰਜੀਰ ਦਾ ਲਾਤੀਨੀ ਨਾਮ ਆ, ਜਿਹੜਾ ਜੀਨਸ ਹੈਗਾ। ਜਿਹੜਾ ਸਪੀਸ਼ੀਜ਼ ਬੈਂਗਾਲੈਂਸਿਸ ਹੈਗਾ ਇਸ ਰੁੱਖ ਦਾ ਬੰਗਾਲ ਨਾਲ ਸੰਬੰਧ ਹੋਣ ਕਰਕੇ ਕਰਕੇ ਇਹਦਾ ਜ਼ਿਕਰ ਮਤਲਬ ਕਹਿੰਦਾ ਇੰਡੀਕੇਟ ਕਰਦਾ ਉਹਨੂੰ। ਤਾਂ ਇਹ ਹੋ ਗਿਆ ਇਹਦਾ ਸਾਇੰਟੀਫਿਕ ਨੇਮ। ਅਤੇ ਹੁਣ ਜਿਹੜਾ ਬਨੀਅਨ ਟਰੀ ਕਿਉਂ ਬੋਲਦੇ ਇਹਦੇ ਬਾਰੇ ਚਰਚਾ ਕਰਾਂਗੇ। ਇਹਨੂੰ ਬਨੀਅਨ ਟਰੀ ਕਿਵੇਂ ਇਹਦਾ ਨਾਮ ਪੈਦਾ ਬਣਿਆ, ਮਤਲਬ ਕਹਿਣ ਦਾ ਇਹ ਨਾਮ ਫਾਰਸ ਦੀ ਖਾੜੀ ਤੋਂ ਆਇਆ ਹੈਗਾ ਜਿਹੜਾ ਬਨੀਅਨ ਟਰੀ। ਬਹੁਤ ਸਮਾਂ ਪਹਿਲਾਂ ਜਦੋਂ ਭਾਰਤੀ ਵਪਾਰੀ ਜਿਨ੍ਹਾਂ ਵਿੱਚ ਬਹੁਤ ਗਿਣਤੀ ਵਿੱਚ ਬਾਣੀਆਂ ਵੰਸ਼ ਦੇ ਲੋਕ ਸੀਗੇ, ਉਹ ਮਤਲਬ ਕਹਿਣ ਦਾ ਫਾਰਸ ਦੀ ਖਾੜੀ ਲਈ ਵਪਾਰ ਲਈ ਜਾਇਆ ਕਰਦੇ ਸੀ। ਉੱਥੇ ਜਿਹੜੇ ਬੋਹੜ ਦੇ ਰੁੱਖ ਵੱਡੇ ਦਰੱਖਤ ਸੀ, ਉਹਨਾਂ ਥੱਲੇ ਇਹ ਵਪਾਰ ਦੀ ਗੱਲਾਂ ਹੁੰਦੀਆਂ ਸੀਗੀਆਂ। ਮਤਲਬ ਇਹ ਫਾਰਸ ਦੀ ਖਾੜੀ ਜਿਹੜੇ ਕੰਟਰੀਆਂ ਹੈਗੀਆਂ, ਇਰਾਕ ਹੋਇਆ, ਕੁਵੈਤ ਹੋ ਗਿਆ, ਸਾਊਦੀ ਅਰਬੀਆ ਹੈਗੀ, ਕੰਟਰੀਆਂ ਹੈਗੀਆਂ। ਤਾਂ ਯੂਰਪੀਅਨ ਵਪਾਰੀਆਂ ਨੇ ਕੀ ਕੀਤਾ ਤਾਂ ਇਹਨਾਂ ਰੁੱਖਾਂ ਨੂੰ ਬਨੀਅਨ ਟਰੀ ਭਾਵ ਬਾਣੀਆਂ ਦਾ ਰੁੱਖ ਕਹਿਣਾ ਸ਼ੁਰੂ ਕਰ ਦਿੱਤਾ ਅਤੇ ਹੌਲੀ ਹੌਲੀ ਇਹ ਨਾਂ ਬਾਣੀਆਂ ਸ਼ਬਦ ਤੋਂ ਪ੍ਰਚਲਿਤ ਹੋ ਕੇ ਬਨੀਅਨ ਟਰੀ ਬਣ ਗਿਆ। ਇਹ ਇਹਦਾ ਜਿਹੜਾ ਬਨੀਅਨ ਨਾਂ ਹੈਗਾ ਇਹ ਮਤਲਬ ਕਹਿੰਦਾ ਇੱਥੋਂ ਇਸ ਤਰ੍ਹਾਂ ਕਰਕੇ ਫਾਰਸ ਦੀ ਖਾੜੀ ਤੋਂ ਇਹ ਪੈਦਾ ਹੋਇਆ, ਬਨੀਅਨ ਟਰੀ ਕਹਿੰਦੇ ਇਹਨੂੰ ਮਤਲਬ ਕਹਿੰਦਾ। ਅਤੇ ਇਹ ਬਹੁਤ ਹੀ ਵੱਡਾ ਆਲਮੋਸਟ ਐਵਰਗਰੀਨ ਟਰੀ ਆ, ਬਹੁਤ ਹੀ ਘੱਟ ਸਮੇਂ ਲਈ ਪੱਤੇ ਝਾੜਦਾ ਅਤੇ ਪੱਤੇ ਫਿਰ ਦੁਬਾਰਾ ਨਾਲ ਦੀ ਨਾਲ ਇਹ ਰਿਕਵਰ ਹੋ ਜਾਂਦੇ, ਪੱਤੇ ਨਿਕਲੇ ਆਉਂਦੇ ਹੈਗੇ ਆ। ਅਤੇ ਦੁਨੀਆ ਦਾ ਲਾਰਜੈਸਟ ਟਰੀ ਇਹਨੂੰ ਮਤਲਬ ਮੰਨਿਆ ਜਾਂਦਾ ਹੈਗਾ, ਕਿਉਂਕਿ ਇਹਦੀ ਬ੍ਰਾਂਚਿਸ ਹੈਗੀਆਂ ਅੱਗੇ ਅੱਗੇ ਵੱਧਦੀ ਜਾਂਦੀਆਂ, ਫਿਰ ਇਹ ਬ੍ਰਾਂਚ ਜੜ੍ਹਾਂ ਅੱਗੇ ਪ੍ਰੋਪ ਰੂਟ ਬਣ ਜਾਂਦੀ, ਪ੍ਰੋਪ ਰੂਟ ਥੱਲੇ ਜਦੋਂ ਬਣਦੀ ਫਿਰ ਅੱਗੇ ਅੱਗੇ ਫੈਲਦਾ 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 ਕਰਕੇ ਆਪਾਂ ਬਹੁਤ ਵੱਡੀ ਇਹ ਉਮਰ ਦਾ ਰੁੱਖ ਆ, ਇਹ ਸ਼ੇਪ ਲੈ ਜਾਂਦਾ ਹੈਗਾ। ਜਿਹੜੇ ਪੱਤੇ ਹੈਗੇ ਆ ਮਾਰਚ ਅਪ੍ਰੈਲ 'ਚ ਨਵੇਂ ਨਿਕਲਦੇ ਅਤੇ ਬਹੁਤ ਹੀ ਜਿਹੜਾ ਜਿਹੜਾ ਹੈਗਾ ਗੁਲਾਬੀ ਟਿੰਟਸ, ਗੁਲਾਬੀ ਇੱਕ ਰੰਗ ਦਾ ਇੱਕ ਹਲਕਾ ਜਿਹਾ ਹੁੰਦਾ, ਉਸ ਤੋਂ ਬਾਅਦ ਫਿਰ ਹਰਾ ਹੁੰਦਾ ਜਾ ਕੇ ਇਹਦੇ ਪੱਤੇ। ਜਿਹੜੇ ਜਿਹੜੀ ਆ ਗੋਲਾਂ ਹੈਗੀਆਂ ਫਿਗਸ ਹੈਗੀਆਂ ਉਹ ਅਪ੍ਰੈਲ ਮਈ 'ਚ ਮਤਲਬ ਆਉਂਦੀਆਂ ਹੈਗੀਆਂ, ਤਾਂ ਉੱਥੋਂ ਫਿਰ ਗੋਲਾਂ ਜਦੋਂ ਪੱਕ ਜਾਂਦੀ ਫਿਰ ਉਹਨੂੰ ਪੰਛੀ ਅਤੇ ਬਾਂਦਰ ਹੈਗੇ ਜਿਹੜੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਇਹ ਅਸੀਂ ਇਹ ਦੇਖਿਆ ਵੀ ਆਪਣੇ ਬਾਂਦਰਾਂ ਨੂੰ ਖਾਂਦੇ ਦੇਖਿਆ, ਪਿਲਖਣ ਨੂੰ ਵੀ ਖਾਂਦੇ ਦੇਖਿਆ, ਇਹਨੂੰ ਵੀ ਖਾਂਦੇ ਦੇਖਿਆ, ਪੰਛੀਆਂ ਨੂੰ ਵੀ ਖਾਂਦੇ ਦੇਖਿਆ, ਤੋਤੇ ਖਾਂਦੇ ਦੇਖਿਆ, ਉਹਨੂੰ ਤੋੜ ਤੋੜ ਕੇ ਪੱਕਿਆਂ ਨੂੰ ਅਸੀਂ ਦੇਖਿਆ ਹੈਗਾ। ਗੁਰੂ ਘਰਾਂ ਜਿਹੜੇ ਰੁੱਖ ਲੱਗੇ ਉੱਥੋਂ ਨੂੰ ਤੋੜ ਤੋੜ ਕੇ ਖਾਂਦੇ ਆ ਅਤੇ ਉਹਨੂੰ ਥੱਲੇ ਗਿਰੀ ਜਾਂਦੇ ਆ। ਇਸ ਤਰ੍ਹਾਂ ਕਰਕੇ ਇਹ ਅਸੀਂ ਦੇਖਿਆ ਹੈਗਾ ਸਿਸਟਮ। ਅਤੇ ਕਈ ਕਈ ਇਲਾਕਿਆਂ 'ਚ ਜਿਹੜੇ ਹੈਗੇ ਆ ਜਿਹੜੇ ਫਿਗਸ ਅਕਤੂਬਰ ਨਵੰਬਰ 'ਚ ਵੀ ਲੱਗ ਜਾਂਦੀਆਂ ਹੈਗੀਆਂ, ਇਹ ਵੀ ਦੇਖਿਆ ਗਿਆ। ਫੁੱਲ ਜਿਹੜੇ ਹੈਗੇ ਆ ਵਿਜ਼ੀਬਲ ਤਾਂ ਨਹੀਂ ਹੁੰਦੇ ਕਿਉਂਕਿ ਫੁੱਲ ਇੱਕ ਜਿਹੜੇ ਫਿਗਸ ਦੇ ਅੰਦਰ ਹੀ ਲੱਗਦੇ, ਉੱਥੋਂ ਹੀ ਫਿਰ ਬੀਜ ਬਣ ਜਾਂਦਾ। ਜਿਹੜਾ ਬੀਜ ਆ ਬਹੁਤ ਹੀ ਛੋਟਾ ਬੀਜ ਆ, ਪਨੀਰੀ ਫੋਰਮ 'ਚ ਅਸੀਂ ਇਹਨੂੰ ਆਪਦੀ ਨਰਸਰੀ ਤਿਆਰ ਜਦੋਂ ਕਰਦੇ ਹਾਂ, ਜਾਂ ਤਾਂ ਦੇਖੋ ਦੋ ਆਪਸ਼ਨ ਹੈਗੇ, ਜਾਂ ਆਪਾਂ ਨੂੰ ਬਰੋਟੇ ਤੋਂ ਜਿਹੜਾ ਬੋਹੜ ਦਾ ਰੁੱਖ ਉਹਦੀ ਏਅਰ ਲੇਅਰਿੰਗ ਹੋ ਜੇ ਉਹ ਤੋਂ ਹੋ ਸਕਦਾ ਇਹ, ਜਾਂ ਕਲਮਾਂ ਤੋਂ ਵੀ ਤਿਆਰ ਹੁੰਦਾ, ਪਰ ਸਾਡਾ ਕਈ ਵਾਰ ਕਲਾਈਮੇਟ ਗੜਬੜ ਹੋ ਜਾਏ ਤਾਂ ਫਿਰ ਉਹ ਕਲਮਾਂ ਨਹੀਂ ਹੁੰਦੀਆਂ। ਅਤੇ ਇਸ ਤੋਂ ਬਾਅਦ ਇੱਕ ਇੱਕ ਆਪਸ਼ਨ ਬਾਅਦ ਸਾਡੇ ਕੋਲ ਬੀਜ ਤੋਂ ਬਚਦੀ ਜਿਹੜੀ ਪਨੀਰੀ ਹੈਗੀ ਆ ਉਹ ਤੁਸੀਂ ਤਿਆਰ ਕਰਦੇ ਆ। ਤਾਂ ਬੀਜ ਤੋਂ ਜਿਹੜੇ ਪਨੀਰੀ ਹੈਗੇ ਬੜੇ ਤਰੀਕੇ ਨਾਲ ਲਾਉਣੀ ਪੈਂਦੀ ਹੈ, ਤਾਂ ਉਹ ਅਸੀਂ ਅਸੀਂ ਆਪਣੀ ਨਰਸਰੀ ਹੁਣ ਤਿਆਰ ਕੀਤੇ ਹੋਏ ਆ। ਅਸੀਂ ਦੇਖਿਆ ਵੀ ਇੰਡੀਅਨ ਜਿਹੜੇ ਸ਼ਹਿਰ ਹੈਗੇ ਆ ਜਾਂ ਪਿੰਡ ਹੈਗੇ ਆ, ਪੰਜਾਬ ਦੇ ਹੋਣ ਜਾਂ ਹੋਰ ਹੋਣ ਇਲਾਕਿਆਂ ਦੇ, ਇਹਦੇ ਥੜੇ ਬਣਾਏ ਜਾਂਦੇ ਆ। ਥੜਿਆਂ ਦੇ ਉੱਤੇ ਬਜ਼ੁਰਗ ਬਹਿੰਦੇ ਆ, ਤਾਂ ਬਜ਼ੁਰਗ ਬਹਿ ਕੇ ਮਤਲਬ ਕਹਿਣ ਦਾ ਉੱਥੋਂ ਤਾਸ਼ ਖੇਡਦੇ ਆ, ਗੱਲਾਂ ਬਾਤਾਂ ਕਰਦੇ ਆ। ਮਤਲਬ ਕਹਿੰਦਾ ਇਹ ਸਾਰਾ ਆਪਾਂ ਇਹ ਆਲ ਅਕਰੋਸ ਇੰਡੀਆ ਦੇ ਵਿੱਚ ਇਹਨੂੰ ਦੇਖਿਆ ਗਿਆ, ਜਿਹੜਾ ਕਿ ਮਤਲਬ ਕਹਿਣ ਦਾ ਇਹ ਬਰੋਟੇ ਦੇ ਥੜਿਆਂ ਦਾ ਜ਼ਿਕਰ ਆਉਂਦਾ ਹੈਗਾ, ਤਾਂ ਥੜਿਆਂ 'ਤੇ ਬਹਿ ਕੇ ਲੋਕ ਮਤਲਬ ਕਹਿੰਦਾ ਉਹ ਉੱਥੇ ਗੱਲਾਂ ਬਾਤਾਂ ਕਰਦੇ ਹੈਗੇ ਆ, ਚਾਹੇ ਉਹ ਪੰਜਾਬ ਹੋਵੇ ਚਾਹੇ ਕੋਈ ਕੰਟਰੀ ਹੋਰ ਹੋਵੇ। ਅਤੇ ਬਰੋਟੇ ਦੇ ਤਿੰਨ ਤਿੰਨ ਦੇਵਤਿਆਂ ਦਾ ਵਾਸ ਮੰਨਿਆ ਜਾਂਦਾ, ਵਿਸ਼ਨੂੰ, ਬ੍ਰਹਮਾ ਅਤੇ ਸ਼ਿਵ ਦਾ ਪ੍ਰਤੀਕ ਮੰਨਿਆ ਜਾਂਦਾ ਮਤਲਬ ਇਸ ਰੁੱਖ ਨੂੰ। ਉਸ ਪੰਜਾਬ ਦੇ ਵਿੱਚ ਆਮ ਹੀ ਰੁੱਖ ਦੇ ਮਿਲ ਜਾਂਦੇ। ਸਾਡੇ ਜਿਹੜੇ ਪਿੰਡਾਂ ਵਿੱਚ ਜਾਈਏ ਤਾਂ ਮਤਲਬ ਕਹਿੰਦਾ ਸਾਡੇ ਜਿਹੜੇ ਛੱਪੜ ਹੋ ਗਏ, ਸਾਡੇ ਛੱਪੜਾਂ ਦੇ ਕੰਢੇ ਹੋ ਗਿਆ ਜਾਂ ਸਾਡੀਆਂ ਰੋਡਾਂ ਦੇ ਕੰਢੇ, ਇਹ ਪਹਿਲਾਂ ਰੋਡਾਂ 'ਤੇ ਤਾਂ ਬਹੁਤ ਪਾਏ ਜਾਂਦੇ, ਹੁਣ ਰੋਡਾਂ 'ਤੇ ਕਿਉਂਕਿ ਸਾਡੇ ਹਾਈਵੇ ਬਣ ਗਏ ਤਾਂ ਖਤਮ ਹੋ ਹੁੰਦੇ ਤੁਰੇ ਜਾ ਰਹੇ। ਬਸ ਕੁਛ ਕੁਛ ਜਿਹੜੇ ਦਰੱਖਤ ਵੱਡੇ ਹੈਗੇ ਸਾਡੇ ਹੁਣ ਵੀ ਨਹਿਰਾਂ ਦੇ ਕੰਢੇ ਜਾਂ ਛੱਪੜਾਂ ਦੇ ਕੰਢੇ ਸਾਡੇ ਮਿਲ ਜਾਂਦੇ ਪਿੰਡਾਂ ਦੇ ਵਿੱਚ। ਸਾਨੂੰ ਇਹ ਜਿਹੜੇ ਬਚੇ ਹੋਏ ਰੁੱਖ ਹੈਗੇ ਆ, ਕਿਉਂਕਿ ਬਹੁਤ ਹੀ ਪੁਰਾਤਨ ਰੁੱਖ ਆ ਅਤੇ ਗੁਰਬਾਣੀ 'ਚ ਵੀ ਜ਼ਿਕਰ ਆਉਂਦਾ ਨੂੰ ਬਟਕ ਨਾਂ ਨਾਲ ਮਤਲਬ ਸ਼ਬਦ ਨਾਲ ਜਾਣਿਆ ਜਾਂਦਾ। ਇਸ ਲਈ ਸਾਨੂੰ ਇਹ ਜਿੱਥੇ ਬਚੇ ਹੋਏ ਬੋਹੜ ਦੇ ਰੁੱਖ ਆ ਤਾਂ ਉਹ ਮਤਲਬ ਲਾਉਣੇ ਚਾਹੀਦੇ, ਕਿਉਂਕਿ ਹੁਣ ਜਿਹੜਾ ਸਾਡੀ ਜਿਹੜੀ ਜਿਹੜੀ ਜਨਰੇਸ਼ਨ ਹੈਗੀ ਆ ਹੁਣ ਉਹ ਹੋਰ ਸਮਝਦੀ, ਬੋਹੜ ਦੇ ਰੁੱਖਾਂ ਨੂੰ ਲਾਉਣਾ ਮਤਲਬ ਜ਼ਿਆਦਾ ਨਹੀਂ ਮੰਨਦੀ, ਕਿਉਂਕਿ ਬੋਹੜ ਦੇ ਰੁੱਖ ਉਹ ਕਹਿੰਦੇ ਵੀ ਸਾਡੀਆਂ ਬਿਲਡਿੰਗਾਂ 'ਚ ਜਾਊਗਾ। ਹੁ- ਹੁਣ ਕਨਸੈਪਟ ਬਦਲ ਗਿਆ, ਕਿਉਂਕਿ ਉਸ ਸਮੇਂ ਦੇ ਵਿੱਚ ਜਿਹੜੇ ਬੋਹੜ ਦੇ ਰੁੱਖ ਪੁਰਾਣੇ ਮੌਜੂਦ ਆ ਪੰਜਾਬ ਦੇ ਵਿੱਚ, ਉਹ ਤਾਂ ਮੌਜੂਦ ਆ ਕਿਉਂਕਿ ਉਸ ਸਮੇਂ ਪਾਪੂਲੇਸ਼ਨ ਘੱਟ ਸੀ। ਉਸ ਸਮੇਂ ਜਿਹੜੇ ਲੱਗੇ ਹੋਏ ਰੁੱਖ ਆ ਹੁਣ ਵੀ ਸੌ ਸੌ ਸਾਲ ਪੁਰਾਣੇ, ਦੋ ਦੋ ਸਾਲ ਪੁਰਾਣੇ ਹਜੇ ਵੀ ਸਾਡੇ ਪਿੰਡਾਂ 'ਚ ਛੱਪੜਾਂ ਦੇ ਕੰਢੇ ਖੜ੍ਹੇ ਆ। ਇਹ ਪੁਰਾਣੇ ਲਾਏ, ਹੁਣ ਨਵੇਂ ਸਿਰੇ ਕੋਈ ਘੱਟ ਲਾ ਕੇ ਰਾਜੀ, ਪਿੱਪਲ ਨੂੰ ਹੋਇਆ, ਬੋਹੜ ਨੂੰ ਹੋ ਗਿਆ, ਪਿਲਖਣ ਨੂੰ ਘੱਟ ਲਾਉਂਦੇ ਆ। ਇਹ ਵੀ ਆਪਾਂ ਅਸੀਂ ਦੇਖਿਆ ਇਹ ਜਿਹੜਾ ਅਸੀਂ ਵਰਤਾਰਾ ਹੈਗਾ, ਅਤੇ ਇਹ ਥੋੜ੍ਹਾ ਟੁੱਟਣ ਕਰਕੇ ਵੀ ਹੋ ਗਿਆ ਵੀ ਥੋੜ੍ਹੇ ਲੋਕਾਂ ਨੂੰ ਰੁੱਖਾਂ ਦੇ ਟੁੱਟੇ ਹੋਏ, ਇਸ ਲਈ ਮਤਲਬ ਆਪਾਂ ਘੱਟ ਲਾ ਕੇ ਰਾਜੀ ਹੈਗੇ ਆ। ਤਾਂ ਹੁਣ ਕਈ ਜਿਹੜੇ ਸਾਡੇ ਰੋਪੜ ਦੇ ਲਾਗੇ ਜਿਹੜੇ ਸਥਾਨ ਹੈਗੇ ਆ, ਜਿਹੜੇ ਖਜੂਰ ਦਾ ਰੁੱਖ, ਉਹਦੇ ਉੱਤੇ ਬੋਹੜ ਦੇ ਜਿਹੜੇ ਪੰਛੀਆਂ ਪੰਛੀ ਜਿਹੜੇ ਬਿੱਠ ਕਰਦੇ ਆ, ਉੱਥੋਂ ਬਿੱਠ ਕਰਦੇ, ਬਿੱਠਾਂ ਤੋਂ ਜਿਹੜੇ ਬੀਜ ਅੰਦਰ ਰਹਿੰਦਾ ਉਹਦਾ ਉਸ ਜਿਹੜੇ ਬੀਜ ਤੋਂ ਜਦੋਂ ਪੰਛੀ ਬਿੱਠਾਂ ਕਰਦੇ ਉੱਥੋਂ ਉਹ ਰੁੱਖ ਕਈ ਦਰੱਖਤਾਂ 'ਤੇ ਉੱਗ ਜਾਂਦਾ। ਖਜੂਰਾਂ 'ਤੇ ਆਮ ਦੇਖਿਆ, ਰੋਪੜ ਵਿੱਚ ਦੇਖਿਆ ਕਈ ਇਲਾਕਿਆਂ ਵਿੱਚ ਜਿਹੜੇ ਦਰਿਆ ਦੇ ਕੰਢੇ ਜਿਹੜੇ ਹੈਗੇ ਆ। ਪਰ ਇਹ ਵੀ ਦੇਖਿਆ ਕਿ ਜਦੋਂ ਬੋਹੜ ਦਾ ਰੁੱਖ ਖਜੂਰ 'ਤੇ ਉੱਗਦਾ ਹੈਗਾ ਤਾਂ ਹੌਲੀ ਹੌਲੀ ਕਰਕੇ ਖਜੂਰ ਨੂੰ ਉਹ ਲਪੇਟਾ ਪਾ ਲੈਂਦਾ ਹੈਗਾ। ਇਹਨੂੰ ਇਸ ਲਈ ਸਟਰੈਂਗਲਰ ਫਿਗ ਬੋਲਦੇ। ਫਿਰ ਆਪਣਾ ਇਹ ਹੌਲੀ ਜਦੋਂ ਉਹਦੀਆਂ ਜੜ੍ਹਾਂ ਥੱਲੇ ਪਹੁੰਚਦੇ ਤਾਂ ਆਪਣਾ ਉਹ ਆਪਣੇ ਆਪ ਨੂੰ ਉਹ ਮਤਲਬ ਕਹਿੰਦਾ ਪਨਪਣਾ ਸ਼ੁਰੂ ਕਰ ਦਿੰਦਾ ਅਤੇ ਹੌਲੀ ਹੌਲੀ ਲੰਬਾ ਸਮਾਂ ਪਾ ਕੇ ਮਤਲਬ ਕਹਿੰਦਾ ਜਿਹੜੇ ਖਜੂਰ ਅਤੇ ਬੋਹੜ ਦੇ ਵਿੱਚ ਕੰਪੀਟੀਸ਼ਨ ਹੁੰਦਾ ਅਤੇ ਜਿਹੜੀ ਬੋਹੜ ਦਾ ਰੁੱਖ ਹੈਗਾ ਉਹ ਜਿੱਤਦਾ ਜਿੱਤ ਜਾਂਦਾ ਹੈਗਾ ਇਸ ਕੇਸ ਵਿੱਚ, ਤਾਂ ਉਹ ਆਪਣਾ ਵੱਡਾ ਦਰੱਖਤ ਵਿਸ਼ਾਲ ਬਣ ਜਾਂਦਾ। ਇਸ ਲਈ ਜਿਹੜੇ ਬਿੱਠਾਂ ਤੋਂ ਅਸੀਂ ਦੇਖਿਆ ਆਪਦੇ ਘਰਾਂ ਦੇ ਛੱਤਾਂ ਵਿੱਚ ਵੀ ਕਈ ਹੋ ਗਿਆ, ਜਿਵੇਂ ਖੰਡਰ ਹੋਈ, ਜਿਹੜੇ ਹਵੇਲੀਆਂ ਹੋਈਆਂ ਉਹਨਾਂ ਵਿੱਚ ਦੇਖਿਆ ਬੋਹੜ ਦੇ ਰੁੱਖ ਪੰਛੀ ਬਿੱਠ ਕਰਦੇ ਉੱਥੋਂ ਪੈਦਾ ਹੋ ਜਾਂਦੇ ਆ। ਅਸੀਂ ਇਹ ਵੀ ਦੇਖਿਆ ਜਿਹੜੇ ਸਾਡੇ ਪੁਲ ਬਣਦੇ ਹੈਗੇ ਆ, ਫਲਾਈਓਵਰ ਬਣਦੇ ਹੈ, ਉਹਨਾਂ ਵਿੱਚ ਵੀ ਮਤਲਬ ਕਹਿੰਦਾ ਬੋਹੜ ਦੇ ਪੰਛੀ ਬਿੱਠ ਕਰਦੇ ਰਹਿੰਦੇ ਆ ਪੰਛੀ, ਉੱਥੋਂ ਮਤਲਬ ਬੋਹੜ ਦੇ ਰੁੱਖ ਕਈ ਜਗ੍ਹਾ ਤੋਂ ਨਿਕਲੇ ਨਿਕਲੇ ਮਿਲਦੇ ਹੈਗੇ ਆ। ਅਤੇ ਬੋਹੜ ਦੀ ਲੱਕੜ ਜਿਹੜੀ ਹੈਗੀ ਆ ਪਾਣੀ 'ਚ ਗਲਦੀ ਨਹੀਂ, ਇਸ ਲਈ ਜਿਹੜੇ ਖੂਹ ਦੇ ਚੱਕ ਪੁਰਾਣੇ ਸਮੇਂ 'ਚ ਸੀਗੇ ਇਹ ਤੋਂ ਬਣਦੇ ਸੀਗੇ। ਅਤੇ ਹੁਣ ਜਿਹੜੀਆਂ ਬੋਹੜ ਨਾਲ ਜੁੜੀਆਂ ਹੋਈਆਂ ਕੁਛ ਗੱਲਾਂ ਸਾਡੇ ਪੁਰਾਣੇ ਬਜ਼ੁਰਗ ਕਰਦੇ ਸੀ, ਉਹਦੇ ਬਾਰੇ ਚਰਚਾ ਕਰਾਂਗੇ। ਜੇ ਇੱਕ ਕੁਛ ਬਜ਼ੁਰਗ ਕਹਿੰਦੇ ਆ, ਮਾਂ ਬੋਹੜ ਦੀ ਛਾਂ ਅਤੇ ਰੱਬ ਦਾ ਨਾਂ ਸਹਾਰੇ ਇੱਕੋ ਜਿਹੇ। ਇੱਕ ਤਾਂ ਇਹ ਕਹਿੰਦੇ ਆ ਉਹ। ਇੱਕ ਬਜ਼ੁਰਗ ਕਹਿੰਦੇ ਸਾਡੇ ਪੁਰਾਣੇ ਸਮੇਂ, ਕਿਉਂਕਿ ਬੋਹੜ ਦੇ ਥੱਲੇ ਲੋਕ ਗੱਲਾਂ ਬਾਤਾਂ ਕਰਦੇ ਸੀ, ਲੋਕ ਆਪਸ ਵਿੱਚ ਜਿਹੜੇ ਬਜ਼ੁਰਗ ਸੀਗੇ ਬਹਿੰਦੇ ਸੀਗੇ, ਤਾਸ਼ ਖੇਡਦੇ ਸੀ, ਉੱਥੋਂ ਚਰਚਾਵਾਂ ਹੁੰਦੀਆਂ ਸੀ। ਉਹ ਕਹਿੰਦੇ ਵੀ ਹੇਠ ਬਰੋਟੇ ਦੇ ਮੈਨੂੰ ਰੱਬ ਦੇ ਦਰਸ਼ਨ, ਐਂ ਵੀ ਕਹਿੰਦੇ ਸੀਗੇ। ਬੋਹੜ ਦਿਲਾਂ ਦੀਆਂ ਜਾਣੇ, ਇਸੇ ਇਹਦੇ ਮੂਹਰੇ ਝੂਠ ਨਾ ਬੋਲੀ। ਇਹ ਜਿਹੜੀ ਜ਼ਿਕਰ ਹੁੰਦਾ ਸੀ ਉਹ ਜਿਹੜੇ ਬਜ਼ੁਰਗ ਕਰਦੇ ਵੀ ਇਹ ਸਾਰੀਆਂ ਗੱਲਾਂ, ਕਿਉਂਕਿ ਸਦੀਆਂ ਤੋਂ ਇਹ ਰੁੱਖ ਸਾਡੇ ਪਿੰਡਾਂ 'ਚ ਮੌਜੂਦ ਆ, ਇਹਨਾਂ ਨੇ ਸਾਰੀ ਇਹਨਾਂ ਨੇ ਸਾਰਾ ਸੀਜ਼ਨ ਦੇਖਿਆ ਹੁੰਦਾ, ਸਾਰੀਆਂ ਗੱਲਾਂ ਬਾਤਾਂ ਸੁਣੀਆਂ ਹੁੰਦੀਆਂ ਪਿੰਡਾਂ ਦੀਆਂ, ਕਿਉਂਕਿ ਲੋਕ ਉੱਥੇ ਚਰਚਾ ਕਰਦੇ ਆ ਕੇ। ਤਾਂ ਕੀ ਪਤਾ ਇਹ ਕੁਦਰਤ ਦਾ ਕਰਿਸ਼ਮਾ ਹੁੰਦਾ, ਰੁੱਖ ਕਰਿਸ਼ਮੇ ਹੈਗੇ ਆ, ਕਿਉਂਕਿ ਕੀ ਪਤਾ ਕਿੰਨੀ ਕੁ ਸੁਣਦੇ ਆ ਲੈਂਗੁਏਜ ਨੂੰ, ਕੀ ਸਮਝਦੇ ਆ, ਉਹ ਸਾਨੂੰ ਪਤਾ ਨਹੀਂ ਹੈਗਾ। ਪਰ ਫਿਰ ਵੀ ਇਹ ਬਜ਼ੁਰਗ ਸਾਡਾ ਇਸ਼ਾਰਾ ਕਰਦੇ ਆ ਵੀ ਬੋਹੜ ਦਿਲਾਂ ਦੀਆਂ ਜਾਣੇ, ਇਹਦੇ ਮੂਹਰੇ ਝੂਠ ਨਾ ਬੋਲਦੀ, ਇਹ ਉਹ ਜ਼ਿਕਰ ਕਰਦੇ ਹੁੰਦੇ ਸੀ ਪੁਰਾਣੇ ਸਮੇਂ 'ਚ। ਇੱਕ ਬਜ਼ੁਰਗ ਕੁਛ ਬਜ਼ੁਰਗ ਕਹਿੰਦੇ ਆ, ਰੁੱਖਾਂ ਤੋਂ ਬਿਨਾਂ ਨਾ ਹਵੇਲੀਆਂ ਸੋਹਣੀਆਂ ਲੱਗਦੀਆਂ ਅਤੇ ਨਾ ਹੀ ਪਿੰਡ। ਮਤਲਬ ਇਹ ਐਂ ਕਹਿ ਰਿਹਾ, ਮਤਲਬ ਰੁੱਖਾਂ ਤੋਂ ਬਿਨਾਂ ਤਾਂ ਹਵੇਲੀਆਂ ਸੋਹਣੀਆਂ ਲੱਗਦੀਆਂ, ਪਿੰਡ ਸੋਹਣੇ ਲੱਗਦੇ ਆ। ਫਿਰ ਉਹ ਕਹਿੰਦੇ ਆ, ਰੁੱਖਾਂ ਬਾਝ ਨਾ ਸੋਂਹਦੀ ਨਗਰੀ, ਭਾਵੇਂ ਰੱਖ ਹਵੇਲੀਆਂ ਭਾਵੇਂ ਲੱਖ ਹਵੇਲੀਆਂ ਖੜ੍ਹੀਆਂ। ਮਤਲਬ ਇਹਦਾ ਮਕਸਦ ਇਹ ਕਹਿਣ ਦਾ ਹੈਗਾ ਵੀ ਜੇ ਕੋਈ ਕਲੋਨੀ ਵੀ ਕੱਟਣੀ ਆ ਜਾਂ ਕੋਈ ਪਿੰਡ ਆ, ਜੇ ਪਿੰਡ ਵੀਰਾਨ ਆ ਤਾਂ ਜੇ ਰੁੱਖ ਲੱਗੇ ਤਾਂ ਹੀ ਉਹ ਪਿੰਡ ਸੋਹਣਾ ਲੱਗਦਾ ਹੈਗਾ। ਇਸ ਤਰ੍ਹਾਂ ਜਿਵੇਂ ਹੁਣ ਅੱਜ ਕੱਲ੍ਹ ਕਲੋਨੀਆਂ ਕੱਟਦੇ ਆ, ਗੌਰਮੈਂਟ ਦੇ ਰੂਲਸ ਹੈਗੇ ਆ ਉਹਨਾਂ ਨੂੰ, ਕਿਉਂਕਿ ਜੋ ਕਲੋਨੀ ਕੱਟਦੇ ਉੱਥੇ ਬਹੁਤ ਵੱਡੇ ਲੈਵਲ ਦਾ ਉਹ ਜਿਹੜਾ ਸਾਡੀ ਹੈਗੀ ਆ ਯੂਜ਼ ਹੁੰਦਾ ਮਟੀਰੀਅਲ, ਉੱਥੋਂ ਸੀਮੈਂਟ ਯੂਜ਼ ਹੁੰਦਾ, ਰੇਤਾ ਯੂਜ਼ ਹੁੰਦਾ, ਸਾਰੀ ਉਹਦੀ ਇੱਕ ਮਤਲਬ ਕਹਿੰਦਾ ਉਸ ਬਣਨ ਵਾਸਤੇ ਕਲੋਨੀ ਨੂੰ ਪੂਰੀ ਇੱਕ ਬਹੁਤ ਵੱਡੇ ਲੈਵਲ ਦੀ ਇੱਕ ਸਾਡੇ ਰਿਸੋਰਸਿਸ ਯੂਜ਼ ਹੁੰਦੇ ਆ। ਉਹ ਰਿਸੋਰਸਿਸ ਨੂੰ ਪੂਰਤੀ ਰੁੱਖ ਕਰ ਸਕਦੇ, ਕਿਉਂਕਿ ਰੁੱਖ ਇੱਕ ਇੱਕ ਪਾਸੇ ਉਹਨੂੰ ਮਤਲਬ ਉਹ ਜਿਹੜੇ ਸਾਰੇ ਜਿਹੜੇ ਕਾਰਬਨ ਡਾਈਆਕਸਾਈਡ ਹੈਗਾ ਜਾਂ ਪਾਣੀ ਦੀ ਮਾਤਰਾ, ਇਹ ਬੱਦਲਾਂ ਨੂੰ ਵੀ ਮਤਲਬ ਕਹਿੰਦਾ ਇਸ਼ਾਰਾ ਕਰਦੇ ਆ ਵਾਪਸ ਬੁਲਾਉਣ ਦਾ। ਇਸ ਲਈ ਕਲੋਨੀ ਦੇ ਵਿੱਚ ਜਦੋਂ ਕਲੋਨੀ ਕੱਟੀ ਜਾਂਦੀ ਤਾਂ ਉਹ ਪਹਿਲਾਂ ਰੁੱਖ ਲਗਾਏ ਜਾਂਦੇ ਹੈਗੇ ਆ। ਉਹ ਜਿੰਨੀ ਕਲੋਨੀ ਦੇ ਵਿੱਚ ਰੁੱਖ ਸੋਹਣੇ ਹੋਣਗੇ, ਉਨੀ ਦੀ ਮਾਰਕੀਟ ਦੀ ਵੈਲਿਊ ਵੀ ਵੱਧਦੀ ਹੈਗੀ ਹੈ। ਦੇਖਣ ਨੂੰ ਮਿਲਦਾ ਜਿਹੜੀ ਜਿੰਨੀਆਂ ਕਲੋਨੀਆਂ ਅੱਜ ਕੱਲ੍ਹ ਪੋਸ਼ ਕਲੋਨੀਆਂ ਹੈਗੀਆਂ ਸ਼ਹਿਰਾਂ ਦੇ ਵਿੱਚ, ਜਿਹੜੀਆਂ ਪੁੱਡਾ ਕੱਟਦਾ ਹੈਗਾ ਤਾਂ ਉਹਦੇ ਵਿੱਚ ਰੁੱਖ ਲਗਾ ਕੇ ਉਹਨੂੰ ਮਤਲਬ ਅਟਰੈਕਟ ਅਟਰੈਕਟਿਵ ਬਣਾਉਂਦੇ ਹੈਗੇ ਰੁੱਖ ਰੁੱਖ ਲਾ ਕੇ।
ਤਾਂ ਇਹ ਜਿਹੜੀਆਂ ਹੈਗੀਆਂ ਇਸ ਲਈ ਕਿਹਾ ਗਿਆ ਰੁੱਖਾਂ ਬਾਝ ਨਾ ਸੋਂਹਦੀ ਨਗਰੀ ਭਾਵੇਂ ਰੱਖ ਹਵੇਲੀ ਲੱਖ ਹਵੇਲੀਆਂ ਖੜੀਆਂ, ਇਹ ਜ਼ਿਕਰ ਆਉਂਦਾ ਹੈਗਾ। ਤੇ ਹੁਣ ਆਪਾਂ ਚਰਚਾ ਕਰਾਂਗੇ ਬੋਹੜ ਦੇ ਨਾਲ ਸਾਡੇ ਬਹੁਤ ਸਾਰੇ ਗੁਰੂ ਘਰ ਜੁੜੇ ਆ ਪੰਜਾਬ ਦੇ, ਇਹ ਵੀ ਕਿਉਂਕਿ ਚਰਚਾ ਕਰਨੀ ਜ਼ਰੂਰੀ ਹੈ, ਕਿਉਂਕਿ ਅਸੀਂ ਜਦੋਂ ਯਾਤਰਾਵਾਂ ਕੀਤੀ ਉਹ 'ਚ ਦੇਖਿਆ ਵੀ ਸਾਡੇ ਜਿਹੜੇ ਕਿਹੜੇ ਕਿਹੜੇ ਜਿਹੜੇ ਗੁਰੂ ਘਰ ਰੁੱਖ ਦੇ ਬੋਹੜ ਦੇ ਰੁੱਖ ਨਾਲ ਜ਼ਿਕਰ ਆਉਂਦਾ ਹੈਗਾ। ਇੱਕ ਭਾਈ ਕਾਹਨ ਸਿੰਘ ਨਾਭਾ ਜੀ ਦੀ ਮਹਾਨ ਕੋਸ਼ ਵਿੱਚ ਸ਼੍ਰੀ ਗੁਰੂ ਹਰਰਾਏ ਸਾਹਿਬ ਨਾਲ ਸੰਬੰਧਿਤ ਕੀਰਤਪੁਰ ਦੇ ਕੋ ਨੇੜੇ ਭਗੋਜਾ ਪਿੰਡ ਆ, ਉੱਥੇ ਉੱਥੇ ਬਰੋਟਾ ਸਾਹਿਬ ਦਾ ਬਰੋਟਾ ਸਾਹਿਬ ਦਾ ਜ਼ਿਕਰ ਆਉਂਦਾ ਹੈਗਾ। ਤੇ ਇਹ ਹੋ ਗਿਆ। ਉਸ ਇੱਕ ਬਰੋਟਾ ਸਾਹਿਬ ਜ਼ਿਲ੍ਹਾ ਲੁਧਿਆਣਾ ਦੇ ਲੱਲ ਪਿੰਡ ਵਿੱਚ ਅਸੀਂ ਦਰਸ਼ਨ ਕੀਤੇ ਆ, ਉੱਥੇ ਅਸੀਂ ਦੇਖਿਆ ਬਰੋਟਾ ਸਾਹਿਬ। ਉਸ ਵਾਰ ਗੁਰਦੁਆਰਾ ਸ਼੍ਰੀ ਬੋਹੜ ਸਾਹਿਬ ਅਸੀਂ ਵੀ ਦਰਸ਼ਨ ਕਰ ਚੁੱਕੇ, ਵੀਡੀਓ ਬਣ ਚੁੱਕੀ ਹੈ। ਦੁੱਗਰੀ ਦੁੱਗਰੀ ਕੋਟਲੀ ਪਿੰਡ ਆ ਰੋਪੜ ਜ਼ਿਲ੍ਹੇ ਦਾ, ਇਹਦੇ ਵਿੱਚ ਬਹੁਤ ਹੀ ਪੁਰਾਤਨ ਮਤਲਬ ਬੋਹੜ ਦਾ ਰੁੱਖ ਮੌਜੂਦ ਆ। ਉਸ ਤੋਂ ਇਹ ਵੀ ਜ਼ਿਕਰ ਆਉਂਦਾ ਕਿਸੇ ਕਈ ਕਈ ਕਿਤਾਬਾਂ 'ਚ ਵੀ ਪਟਿਆਲੇ ਸ਼ਹਿਰ ਦੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਜਿਹੜੇ ਨੌਵੇਂ ਪਾਤਸ਼ਾਹ ਨਾਲ ਸੰਬੰਧਿਤ ਗੁਰੂ ਘਰ ਹੈਗਾ, ਉੱਥੇ ਮਤਲਬ ਕਹਿੰਦਾ ਸੰਨ ਸੋਲਾਂ ਸੌ ਬਾਹਠ ਵਿੱਚ ਗੁਰੂ ਤੇਗ ਬਹਾਦਰ ਜੀ ਆਏ ਸੀ ਮਹਾਰਾਜ, ਤਾਂ ਗੁਰੂ ਸਾਹਿਬ ਆਏ ਸੀ ਉਸ ਸਮੇਂ ਜਿਹੜਾ ਬਣਿਆ ਹੋਇਆ ਸਰੋਵਰ ਬਣਿਆ, ਉਹਦੇ ਰਾਊਂਡ ਬਰੋਟੇ ਦਾ ਰੁੱਖ ਸੀਗਾ ਪੁਰਾਣਾ। ਤਾਂ ਹੁਣ ਉਹ ਬਰੋਟੇ ਰੁੱਖ ਮੌਜੂਦ ਨਹੀਂ, ਉਸ ਸਮੇਂ ਸੀਗਾ, ਮਤਲਬ ਕਹਿੰਦਾ ਉਹ ਹੁਣ ਤਰੱਕੀ ਦੀ ਬਲੀ ਚੜ੍ਹਦੀ ਹੈ। ਇਹ ਕਿਤਾਬ ਇੱਕ ਜ਼ਿਕਰ ਕਰਦੀ ਆ ਬੋਹੜ ਦਾ ਰੁੱਖ ਸਾਡੇ ਸਰੋਵਰ ਕੋਲੇ ਮੌਜੂਦ ਸੀ ਇਹ ਜਦੋਂ ਗੁਰੂ ਪਾਤਸ਼ਾਹ ਆਏ, ਇਹ ਵੀ ਜ਼ਿਕਰ ਆਉਂਦਾ ਹੈ ਕਿਤਾਬ 'ਚ। ਹੁਣ ਜਿਹੜਾ ਅਸੀਂ ਜ਼ਿਕਰ ਕਰਾਂਗੇ ਗੁਰਬਾਣੀ 'ਚ ਜਿਹੜਾ ਆਉਂਦਾ ਹੈਗਾ, ਭਗਤ ਕਬੀਰ ਜੀ ਕੀ ਲਿਖਦੇ ਆ। ਭਗਤ ਕਬੀਰ ਜੀ ਰਾਗ ਗੌੜੀ ਪੂਰਬੀ ਬਾਵਨ ਅੱਖਰੀ ਵਿੱਚ ਬਟਕ ਰੁੱਖ ਦਾ ਚਿਤਰਨ ਪ੍ਰਭੂ ਦੇ ਤੀਨ ਲੋਕੀ ਜਗਤ ਪਸਾਰੇ ਦੇ ਪ੍ਰਸੰਗ ਵਿੱਚ ਕਰਦੇ ਹਨ ਕਿ ਜੇ ਉਸ ਅਲੱਭ, ਜਿਹਨੂੰ ਲੱਭ ਨਹੀਂ ਸਕਦੇ ਪ੍ਰਭੂ ਨੂੰ, ਕੋਈ ਲੱਭ ਵੀ ਲਵੇ ਤਾਂ ਪ੍ਰਭੂ ਦੇ ਸਹੀ ਸਰੂਪ ਨੂੰ ਬਿਆਨ ਨਹੀਂ ਕਰ ਸਕਦਾ ਤੇ ਨਾ ਹੀ ਕਿਸੇ ਨੂੰ ਲਾਭ ਹੋ ਸਕਦਾ ਹੈ। ਜਿਸ ਪ੍ਰਭੂ ਦਾ ਇਹ ਤਿੰਨ ਲੋਕ ਭਾਵ ਸਾਰਾ ਜਗਤ ਪਸਾਰਾ ਹੈ, ਉਹ ਇਸ ਪਸਾਰੇ ਵਿੱਚ ਇਉਂ ਵਿਆਪਕ ਹੈ ਜਿਵੇਂ ਬੋਹੜ ਦਾ ਰੁੱਖ ਬੀਜ ਵਿੱਚ ਅਤੇ ਬੀਜ ਬੋਹੜ ਵਿੱਚ ਹੈ। ਉਹ ਜ਼ਿਕਰ ਕਰਦੇ ਆ, ਉਹ ਸ਼ਬਦ ਜਿਹੜਾ ਬੋਲਦੇ ਆ ਉਹ ਕਹਿੰਦੇ ਆ ਅਲਹਿ ਲਹਾਊ ਤਾਊ ਕਿਆ ਕਹਾਊ ਕਹਾਊ ਤਾਂ ਤਾਂ ਕੋ ਉਪਕਾਰ, ਬਟਕ ਬੀਜ ਮਾਹੈ ਰਾਵ ਰਹਾਉ ਜਾਕੋ ਤੀਨ ਲੋਕ ਵਿਸਥਾਰ। ਇਹ ਇਹ ਸਾਡੇ ਗੁਰਬਾਣੀ 'ਚ ਜ਼ਿਕਰ ਆਉਂਦਾ, ਭਗਤ ਕਬੀਰ ਜੀ ਦਾ ਜਿਹੜੇ ਤੁਕ ਹੈਗੇ ਉਹ ਬਿਆਨ ਕਰਦੇ ਹੈਗੇ ਆ। ਇਸ ਲਈ ਜਿਹੜਾ ਇਹ ਬੋਹੜ ਦਾ ਰੁੱਖ ਸਾਡਾ ਪਵਿੱਤਰ ਰੁੱਖ ਆ, ਬਹੁਤ ਸਾਰੇ ਗੁਰੂ ਘਰ ਜਿਹੜੇ ਸਾਡੇ ਹੈਗੇ ਆ ਪੰਜਾਬ ਦੇ ਇਸ ਰੁੱਖ ਪਿੱਛੇ ਜੁੜੇ। ਇਸ ਲਈ ਸਾਨੂੰ ਜਿਹੜਾ ਇਹ ਬੋਹੜ ਦਾ ਰੁੱਖ ਜਿੱਥੇ ਬਚੇ ਹੋਏ ਪੰਜਾਬ ਵਿੱਚ ਇਹਨੂੰ ਸੰਭਾਲਣ ਦੀ ਜ਼ਰੂਰਤ ਆ, ਮਤਲਬ ਗੁਰਬਾਣੀ ਨਾਲ ਜੁੜਿਆ ਹੋਇਆ ਰੁੱਖ ਹੈਗਾ। ਤੇ ਹੁਣ ਜਿਹੜਾ ਅਸੀਂ ਜਿਹੜਾ ਜ਼ਿਕਰ ਕਰਾਂਗੇ, ਜਿਹੜੇ ਅਸੀਂ ਕਿਹਾ ਵੀ ਬੋਹੜ ਦੇ ਰੁੱਖ ਕਿੱਥੇ ਕਿੱਥੇ ਬਹੁਤ ਹੀ ਵਿਸ਼ਾਲ ਪਾਏ ਜਾਂਦੇ, ਉਹਦੇ ਬਾਰੇ ਚਰਚਾ ਕਰਾਂਗੇ। ਜਿਹੜਾ ਲਾਰਜੈਸਟ, ਜਿਹੜਾ ਸਭ ਤੋਂ ਵੱਡਾ ਸਪੈਸੀਮਨ ਹੈਗਾ, ਇਹ ਜਿਹੜਾ ਇੰਡੀਆ ਦੇ ਵਿੱਚ ਪਾਇਆ ਜਾਂਦਾ ਹੈਗਾ, ਇਹ ਪਿੰਡ ਹੈਗਾ ਗੋਟੇ ਬਿਆਲੂ। ਇਹ ਮਤਲਬ ਕਹਿੰਦਾ ਅਨੰਤ ਅਨੰਤਪੁਰ ਆਂਧਰਾ ਪ੍ਰਦੇਸ਼ 'ਚ ਪਾਇਆ ਜਾਂਦਾ ਹੈਗਾ। ਇਹ ਰੁੱਖ ਜਿਹੜਾ ਹੁਣ ਵੀ ਮੌਜੂਦ ਆ। ਇਹਦੀ ਕਨੋਪੀ ਦਾ ਕਵਰ ਹੈਗਾ ਇੱਕ ਪੁਆਇੰਟ ਨੌ ਤੋਂ ਦੋ ਹੈਕਟੇਅਰ ਆ, ਮਤਲਬ ਕਹਿਣ ਦਾ ਚਾਰ ਪੁਆਇੰਟ ਸੱਤ ਅਪਰੋਕਸੀਮੇਟਲੀ ਏਕੜ ਦੇ ਵਿੱਚ ਫੈਲਿਆ ਹੋਇਆ।
ਤੇ ਇਹਦੇ ਇਹਦੇ ਥੱਲੇ ਵੀਹ ਹਜ਼ਾਰ ਜਿਹੜੇ ਲੋਕ ਆ ਖੜ੍ਹੇ ਹੋ ਸਕਦੇ ਆ ਤੇ ਉਮਰ ਜਿਹੜੀ ਹੈਗੀ ਆ ਸੱਤ ਸੌ ਸਾਲ ਇਹਦੀ ਪੁਰਾਣੀ ਦੱਸੀ ਜਾਂਦੀ ਹੈ। ਗੋਟੇ ਬਿਆਲੂ ਵਿੱਚ ਜਿਹੜਾ ਲਾਰਜੈਸਟ ਸਪੈਸੀਮਨ ਪਾਇਆ ਜਾਂਦਾ ਇੰਡੀਆ ਦੇ ਵਿੱਚ। ਉਸ ਤੋਂ ਬਾਅਦ ਸਾਡਾ ਫੇਮਸ ਬਨੀਅਨ ਟਰੀ ਹੈਗਾ ਜਿਹੜਾ ਕਲਕੱਤੇ ਦਾ ਬੋਟੈਨੀਕਲ ਗਾਰਡਨ 'ਚ ਵੀ ਬਹੁਤ ਇੱਕ ਵੱਡਾ ਔਰ ਵਿਸ਼ਾਲ ਹੈ ਜੰਗਲ ਲੱਗਦਾ ਹੈਗਾ। ਇਹ ਜਿਹੜਾ ਹੋ- ਫੈਲਿਆ ਹੋਇਆ, ਮਤਲਬ ਇੱਕ ਪੁਆਇੰਟ ਛੇ ਹੈਕਟੇਅਰ 'ਚ ਫੈਲਿਆ ਹੋਇਆ। ਇਹ ਜਿਹੜਾ ਉੱਗਿਆ ਸੀ ਵਾਈਲਡ ਡੇ, ਜਿਵੇਂ ਪਹਿਲਾਂ ਜ਼ਿਕਰ ਕੀਤਾ ਵਾਈਲਡ ਡੇਟ ਪਾਮ ਜਿਹੜੀ ਖਜੂਰ ਆ, ਜਿਵੇਂ ਸਾਡੇ ਪੰਜਾਬ ਦੇ ਵਿੱਚ ਖਜੂਰਾਂ ਦੇ ਰੁੱਖ ਇੱਧਰ ਮੌਜੂਦ ਆ ਰੋਪੜ ਸਾਈਡ, ਇਹ ਖਜੂਰ ਦੇ ਰੁੱਖ ਤੇ ਉੱਗਿਆ ਸੀ ਪਹਿਲਾਂ। ਫਿਰ ਆਪ ਦਾ ਇਹਨੇ ਹੌਲੀ ਹੌਲੀ ਖਜੂਰ ਦੇ ਰੁੱਖ ਨੂੰ ਕਵਰ ਕਰਕੇ ਇਹਨੇ ਧਰਤੀ 'ਚ ਆਇਆ ਤੇ ਸਤਾਰਾਂ ਸੌ ਬਿਆਸੀ 'ਚ ਇਹਨੇ ਮਤਲਬ ਕਹਿਣ ਦਾ ਇਹ ਆਪਣੀ ਲਾਈਫ ਸ਼ੁਰੂ ਕੀਤੀ ਸੀਗੀ। ਤਾਂ ਹੁਣ ਤੱਕ ਇਹਦੀ ਉਮਰ ਅਰਾਊਂਡ ਦੋ ਸੌ ਤੀਹ ਦੇ ਕਰੀਬ, ਦੋ ਸੌ ਤੀਹ ਸਾਲ ਦਾ ਇਹ ਹੋ ਚੁੱਕਿਆ ਹੈਗਾ ਤੇ ਹੁਣ ਵੀ ਖੁਸ਼ਹਾਲ ਮੌਜੂਦ ਆ। ਤੇ ਸੌ ਦੀਆਂ ਸਬਸਿਡਰੀ ਟਰੰਕਸ ਹੈਗੀਆਂ ਤੇ ਸਤਾਰਾਂ ਸੌ ਪਝੱਤਰ ਪ੍ਰੋਪ ਰੂਟ ਜਿਹੜੀਆਂ ਰੂਟ ਏਰੀਅਲ ਰੂਟ ਨਿਕਲਦੀ ਅੱਗੇ ਅੱਗੇ ਉਹ ਫੈਲਦੀਆਂ ਫੈਲਦੀਆਂ ਉਹ ਮਤਲਬ ਕਹਿੰਦਾ ਪ੍ਰੋਪ ਰੂਟ ਅੱਗੇ ਫੈਲਦਾ ਗਿਆ। ਇਸ ਲਈ ਇਹ ਬਹੁਤ ਹੀ ਇੱਕ ਸਪੈਸੀਮਨ ਤਕੜਾ ਇੰਡੀਆ ਵਿੱਚ ਮੌਜੂਦ ਆ ਕਲਕੱਤੇ ਦੇ ਬੋਟੈਨੀਕਲ ਗਾਰਡਨ 'ਚ। ਹੁਣ ਇੱਕ ਹੋਰ ਬੜੀ ਇੰਟਰਸਟਿੰਗ ਸਟੋਰੀ ਦੱਸਾਂਗੇ। ਜਦੋਂ ਅਲੈਗਜ਼ੈਂਡਰ ਰਾਜਾ ਸੀਗਾ, ਜਦੋਂ ਗ੍ਰੀਕ ਗ੍ਰੀਕ ਰਾਜਾ ਸੀ, ਜਦੋਂ ਇੰਡੀਆ ਤੇ ਉਹਨੇ ਰਾਜ ਕਰਨ ਲਈ ਆਇਆ, ਜਦੋਂ ਉਹਨੇ ਇੰਡੀਆ ਨੂੰ ਕਬਜ਼ਾ ਕਰਨਾ ਸ਼ੁਰੂ ਕੀਤਾ ਨਾਰਥ ਵੈਸਟ ਇੰਡੀਆ ਦੇ ਇਲਾਕੇ ਤੋਂ, ਤਾਂ ਥਰਡ ਸੈਂਚੁਰੀ ਬੀ ਸੀ ਦੀ ਗੱਲ ਹੈਗੀ ਆ। ਤਾਂ ਉਹ ਮਤਲਬ ਇਹ ਇਹਨਾਂ ਰੁੱਖਾਂ ਨੂੰ ਦੇਖ ਕੇ ਬੜਾ ਹੈਰਾਨ ਹੋਇਆ, ਮਤਲਬ ਕਹਿੰਦਾ ਐਡੇ ਵੱਡੇ ਬੋਹੜ ਦੇ ਰੁੱਖਾਂ ਨੂੰ। ਤਾਂ ਉਹਨੇ ਜਿਹੜੀ ਇਹ ਆਪਣੇ ਜਿਹੜੇ ਟੀਚਰ ਸੀਗੇ, ਫੇਮਸ ਫਿਲਾਸਫਰ ਸੀਗੇ ਅਰਿਸਟੋਟਲ ਨੂੰ ਭੇਜੀ ਵੀ ਇਸ ਇਸ ਤਰ੍ਹਾਂ ਦੇ ਜਿਹੜੇ ਉਹ ਸਾਡੇ ਇੰਡੀਆ ਦੇ ਵਿੱਚ ਜਦੋਂ ਰਾਜ ਕਰਨ ਦੀ ਕੋਸ਼ਿਸ਼ ਕੀਤੀ, ਹਮਲਾ ਕੀਤਾ, ਐਂਟਰ ਕੀਤੇ, ਤਾਂ ਇਹ ਰੁੱਖਾਂ ਦਾ ਜ਼ਿਕਰ ਆਪਣੇ ਅਰਿਸਟੋਟਲ ਆਪਣੇ ਟੀਚਰ ਨੂੰ ਕੀਤਾ ਵੀ ਇੰਨੇ ਵੱਡੇ ਵਿਸ਼ਾਲ ਰੁੱਖ ਮੌਜੂਦ ਆ। ਫਿਰ ਅਰਿਸਟੋਟਲ ਨੇ ਆਪਣੇ ਜਿਹੜੇ ਅੱਗੇ ਉਹਦੇ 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 ਬੱਚੇ ਮਤਲਬ ਕਿ ਪੀਪਲ ਸੀਗਾ, ਅਗਲੇ ਸਿੱਖਣ ਵਾਲੇ ਸੀਗੇ, ਉਹਨਾਂ ਨੂੰ ਜ਼ਿਕਰ ਕੀਤਾ। ਥੀਓਫਰਸਟਸ ਇੱਕ ਸੀਗਾ ਜਿਹੜਾ ਫਾਦਰ ਆਫ ਬੋਟਨੀ ਬੋਲਦੇ ਆ, ਤਾਂ ਉਹਨੇ ਵੀ ਉਹਨੇ ਉਹਨੂੰ ਦੱਸਿਆ ਅਰਿਸਟੋਟਲ ਅਰਿਸਟੋਟਲ ਨੇ ਥੀਓਫਰਸਟਸ ਨੂੰ, ਫਾਦਰ ਆਫ ਬੋਟਨੀ, ਵੀ ਇੰਨੇ ਮਹਾਨ ਜਿਹੜੇ ਵਰਾ- ਜਿਹੜੇ ਦਰਖਤ ਆ ਇੰਡੀਆ ਵਿੱਚ, ਵੱਡੇ ਰੁੱਖ ਮੌਜੂਦ ਆ। ਫਿਰ ਥੀਓਫਰਸਟਸ ਨੇ ਆਪਣੀਆਂ ਦੋ ਕਿਤਾਬਾਂ 'ਚ ਜ਼ਿਕਰ ਕੀਤਾ, ਮਤਲਬ ਕਹਿੰਦੇ ਇੰਨੇ ਇੰਨੇ ਵੱਡੇ ਰੁੱਖਾਂ ਦਾ। ਇੱਕ ਕਿਤਾਬ ਸੀ the On the Causes of Plants ਇੱਕ ਕਿਤਾਬ, ਇੱਕ ਹੈਗੀ ਦਾ ਇਨਕੁਆਇਰੀ ਇਨਟੂ ਪਲਾਂਟਸ। ਇਹ ਮਤਲਬ ਕਿ ਤੀਜੀ ਚੌਥੀ ਬੀ ਸੀ ਸੈਂਚੁਰੀ ਵਿੱਚ ਇਹ ਕਿਤਾਬਾਂ ਪਬਲਿਸ਼ ਹੋਈਆਂ, ਬਹੁਤ ਪੁਰਾਣਾ ਰਿਟਨ ਮਟੀਰੀਅਲ ਹੈਗਾ। ਉਹਨਾਂ ਨੇ ਰੁੱਖਾਂ ਨੂੰ ਇਹ ਮਤਲਬ ਮੈਂਸ਼ਨ ਕੀਤਾ, ਆਪਣੀ ਬੁੱਕਾਂ 'ਚ ਇਹਦਾ ਜ਼ਿਕਰ ਕੀਤਾ। ਉਸ ਤੋਂ ਬਾਅਦ ਰੋਮਨ ਨੈਚੁਰਲਿਸਟ ਇੱਕ ਪਲਾਨੀ ਕਰਕੇ ਹੈਗਾ, ਉਸ ਨੇ ਵੀ ਆਪਣਾ ਇਸ ਟਰੀ ਟਰੀ ਬਾਰੇ, ਰੁੱਖਾਂ ਬਾਰੇ ਲਿਖਿਆ ਆਪਣੀ ਕਿਤਾਬਾਂ 'ਚ, ਆਪਣੀ ਉਹ 'ਤੇ ਰਿਟਨ ਇਨਫੋਰਮੇਸ਼ਨ ਵਿੱਚ। ਉਹਨੇ ਕਿਹਾ ਵੀ ਜਿਹੜੇ ਘੋੜਿਆਂ ਦੇ ਟਰੂਪਸ ਹੈਗੇ ਆ, ਮਤਲਬ ਕਹਿੰਦਾ ਹਾਰਸ, ਜਿਹੜੇ ਵੱਡੇ ਵੱਡੇ ਹਾਰਸ ਦੇ ਘੋੜਿਆਂ ਦੇ ਟਰੂਪ ਹੈਗੇ ਆ, ਇਸ ਦਰਖਤਾਂ ਦੇ ਲੁਕ ਜਾਣਗੇ, ਦਿਖਣਗੇ ਨਹੀਂ। ਮਤਲਬ ਉਹ ਜ਼ਿਕਰ ਕਰਦਾ ਆਪਣੀ ਆਪਣੀ ਜਿਹੜੀ ਰਾਈਟਿੰਗ ਵਿੱਚ, ਇਹ ਵੀ ਇਹ ਜ਼ਿਕਰ ਮਿਲਦਾ ਕਈ ਕਿਤਾਬਾਂ ਵਿੱਚ। ਉਸ ਤੋਂ ਬਾਅਦ ਇੱਕ ਬਾਲ ਸਮੰਦ ਕਰਕੇ ਹੈਗਾ, ਜੋਧਪੁਰ ਵਿੱਚ ਇੱਕ ਕਿਲ੍ਹਾ ਹੈਗਾ, ਪੈਲਸ ਹੈਗਾ, ਉੱਥੇ ਬਹੁਤ ਹੀ ਵੱਡਾ ਮਤਲਬ ਕਹਿੰਦਾ ਬੋਹੜ ਦਾ ਰੁੱਖ ਪੰਜ ਸੌ ਪੰਜਾਹ ਸਾਲ ਪੁਰਾਣਾ ਮਤਲਬ ਕਹਿੰਦਾ ਰੁੱਖ ਮੌਜੂਦ ਆ।
ਤਾਂ ਉਹ ਮੰਨਿਆ ਜਾਂਦਾ ਵੀ ਉਹ ਮਤਲਬ ਕਹਿੰਦਾ ਫਰੂਟ ਬੈਟ ਦੀ ਕਲੋਨੀ ਵੀ ਰਹਿੰਦੀ ਉੱਥੇ, ਮਤਲਬ ਜਿਹੜੇ ਜਿਹੜੀਆਂ ਚਮਗਾਦੜਾਂ ਹੈਗੀਆਂ ਉਹਦੀ ਕਲੋਨੀ ਹੈਗੀ, ਫਰੂਟ ਈਟਿੰਗ ਬੈਟਸ ਹੈਗੀਆਂ, ਉਹ ਮੌਜੂਦ ਆ। ਇਹ ਬਹੁਤ ਵੱਡਾ ਬਾਲਸਮੰਦ ਕਰਕੇ ਜੋਧਪੁਰ ਵਿੱਚ ਜਿਹੜਾ ਕਿਲ੍ਹਾ ਹੈਗਾ ਉੱਥੇ ਵਿੱਚ ਮੌਜੂਦ ਆ। ਤੇ ਹੁਣ ਜੇ ਪੰਜਾਬ ਦਾ ਜ਼ਿਕਰ ਕਰੀਏ, ਪੰਜਾਬ ਦਾ ਜਿਹੜਾ ਬਾਬਾ ਬੋਹੜ ਹੈਗਾ ਸਾਡਾ, ਉਹ ਚੋਲਟੀ ਖੇੜੀ ਪਿੰਡ ਵਿੱਚ ਮੌਜੂਦ ਆ। ਅਤੇ ਇਹ ਵੀ ਮਤਲਬ ਕਹਿੰਦਾ ਦੇਖਿਆ ਜਾਵੇ ਦੋ ਸੌ ਸਾਲ ਪੁਰਾਣਾ ਦੱਸਦੇ ਆ ਜਿਹੜੇ ਉੱਥੋਂ ਦੇ ਜਿਹੜੇ ਪੁਰਾਣੇ ਪੰਡਤ ਹੈਗੇ। ਕੋਈ ਪੰਡਤ ਬਹੁਤ ਉਦੋਂ ਉਦੋਂ ਵੀ ਪੁਰਾਣਾ ਦੱਸਦੇ ਆ ਵੀ ਇਹ ਬਹੁਤ ਹੀ ਪੁਰਾਤਨ ਆ, ਪਤਾ ਨਹੀਂ ਕਿੰਨੀ ਹਜ਼ਾਰਾਂ ਸਾਲ ਵੀ ਦੱਸਦੇ ਆ, ਕੋਈ ਕੁਛ ਕਹਿੰਦੇ, ਕੋਈ ਕੁਛ। ਸਾਨੂੰ ਇਹ ਕਲੀਅਰ ਨਹੀਂ ਹੋ ਰਿਹਾ ਵੀ ਕਿੰਨਾ ਪੁਰਾਣਾ, ਪਰ ਇਹ ਤਕਰੀਬਨ ਇਹ ਚਾਰ ਏਕੜ 'ਚ ਇਹ ਫੈਲਿਆ ਹੋਇਆ ਰੁੱਖ ਹੈਗਾ। ਕੋਈ ਵੀ ਜੇ ਇਸ ਨੂੰ ਦੇਖਣਾ ਚਾਹੇ, ਫਤਿਹਗੜ੍ਹ ਸਾਹਿਬ ਦਾ ਚੋਲਟੀ ਖੇੜੀ ਪਿੰਡ ਆ, ਉੱਥੇ ਇਹ ਰੁੱਖ ਮੌਜੂਦ ਆ। ਇਸ ਲਈ ਜਿਹੜਾ ਅਸੀਂ ਇਹ ਚਰਚਾ ਕਰਨੀ ਜ਼ਰੂਰੀ ਸਮਝੀ ਵੀ ਇਹ ਇੱਕ ਸਿਰੇ ਸ਼ੁਰੂ ਕਰਕੇ ਕਿ ਕਿਹੜੇ ਉੱਗਣ ਖੇਤਰ ਆ, ਕੀ ਇਹਨੂੰ ਨਾਮ ਸ਼ਬਦ ਆ, ਕਿਸ ਤਰ੍ਹਾਂ ਇਹ ਪੰਜਾਬ ਦੇ ਪਿੰਡਾਂ 'ਚ ਪਾਏ ਜਾਂਦੇ ਆ, ਕਿਸ ਤਰ੍ਹਾਂ ਫਿਰ ਮਤਲਬ ਕਹਿੰਦਾ ਜੀ ਮਤਲਬ ਕਹਿੰਦਾ ਸਾਡੇ ਜਿਹੜੇ ਬਜ਼ੁਰਗ ਮੈਂਸ਼ਨ ਕਰਦਾ, ਫਿਰ ਗੁਰਬਾਣੀ 'ਚ ਕੀ ਜ਼ਿਕਰ ਆ, ਫਿਰ ਹੌਲੀ ਹੌਲੀ ਕਿੱਡੇ ਕਿੱਡੇ ਸਪੈਸੀਮਨ ਹੈਗੇ ਸਾਡੇ ਇੰਡੀਆ 'ਚ ਮੌਜੂਦ ਆ। ਇਹਦੇ ਬਾਰੇ ਆਪਾਂ ਚਰਚਾ ਕਰਦੇ ਕਰਦੇ ਪੰਜਾਬ 'ਚ ਦੇਖਿਆ, ਪੰਜਾਬ 'ਚ ਵੀ ਸਾਡੇ ਚੋਲਟੀ ਖੇੜੀ ਪਿੰਡ 'ਚ ਮੌਜੂਦ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਰੁੱਖਾਂ ਨੂੰ ਆਪਾਂ ਸਮਝੀਏ, ਜਿੱਥੇ ਵੀ ਬੋਹੜ ਦੇ ਰੁੱਖ ਆ, ਕਿਉਂਕਿ ਹੁਣ ਤਾਂ ਕੋਈ ਘੱਟ ਲਾ ਕੇ ਇਹਨੂੰ ਰਾਜੀ, ਫਿਰ ਦੁਬਾਰਾ ਮੈਂਸ਼ਨ ਕਰਦੇ ਆ। ਅਤੇ ਅਸੀਂ ਜੋ ਜੰਗਲਾਂ 'ਚ ਲਾਉਣਾ, ਜੰਗਲਾਂ ਸਾਨੂੰ ਦਿੱਕਤ ਹੈ ਵੀ ਇਹ ਬਹੁਤ ਸਲੋ ਗਰੋਇੰਗ ਸਪੀਸ਼ੀਜ਼ ਹੈਗੀ, ਇਹਨੂੰ ਅਸੀਂ ਮਤਲਬ ਕਹਿਣ ਦਾ ਬਿਲਕੁਲ ਸਾਊਥ ਵਿੱਚ ਲਾਉਣਾ ਪੈਂਦਾ ਸਾਨੂੰ। ਸਾਡਾ ਵਿਚਾਰ ਜ਼ਰੂਰ ਆ ਵੀ ਆਉਣ ਵਾਲੇ ਸਮੇਂ 'ਚ ਕੋਈ ਵੱਡੀ ਲੈਂਡ ਜਦੋਂ ਮਿਲੀ ਸਾਨੂੰ, ਇੱਕ ਬੋਹੜ ਦਾ ਇੱਕ ਪ੍ਰੋਪਰ ਇੱਕ ਜੰਗਲ ਤਿਆਰ ਕਰਾਂਗੇ, ਉਹ ਸਾਡੇ ਪਲੈਨਿੰਗ 'ਚ ਆ। ਤਾਂ ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਸਾਡੇ ਜਿਹੜੇ ਪੰਜਾਬ 'ਚ ਬੋਹੜ ਦੇ ਰੁੱਖ ਛੱਪੜਾਂ ਕੰਢੇ ਸਾਡੇ ਥੜ੍ਹੇ ਬਣੇ ਜਿੱਥੇ ਸਾਡੇ ਲੋਕ ਬਹਿੰਦੇ ਆ, ਉਹ ਜਿਹੜੇ ਬਚੇ ਹੋਏ ਰੁੱਖ ਹੈਗੇ ਉਹਨਾਂ ਨੂੰ ਪੰਜਾਬ 'ਚ ਸੰਭਾਲੀਏ। ਤਾਂ ਆਉਣ ਵਾਲੇ ਸਮੇਂ 'ਚ ਮਤੇ ਹੀ ਪਾ ਦਈਏ, ਘੱਟੋ ਘੱਟ ਨਵੀਆਂ ਪੰਚਾਇਤਾਂ ਹੁਣ ਬਣਨ ਵਾਲੀਆਂ ਹੈਗੀਆਂ, ਮਤੇ ਪਾ ਕੇ ਉਹਨੂੰ ਬਿਲਕੁਲ ਕੰਜ਼ਰਵ ਕਰ ਦਈਏ, ਕਿਉਂਕਿ ਇਹ ਬਹੁਤ ਵੱਡੇ ਪੰਛੀਆਂ 'ਤੇ ਰੈਣ ਬਸੇਰੇ ਆ। ਉਸ ਵਾਰ ਪੰਛੀ ਇਹਦਾ ਫਲ ਖਾਂਦੇ ਆ, ਇਹਦੇ ਗੋਲਾਂ ਨੂੰ ਖਾਂਦੇ ਆ। ਅਤੇ ਇੱਕ ਕਾਰਬਨ ਸਿੰਕ ਆ ਬਹੁਤ ਵੱਡਾ, ਜਿੰਨੀ ਸਾਡੀ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਹੈ ਰਿਲੀ ਐਟਮੋਸਫੇਅਰ 'ਚ ਹੈਗੀ, ਉਹਨੂੰ ਇਹ ਕਿਉਂਕਿ ਵੱਡੇ ਪੱਤਿਆਂ ਵਾਲਾ ਰੁੱਖ ਹੈਗਾ ਤਾਂ ਇਸ ਲਈ ਉਹ ਕੈਪਚਰ ਕਰਦਾ ਕਾਰਬਨ, ਕਾਰਬਨ ਸਿੰਕ ਵੀ ਬੋਲਦੇ ਨੇ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਸਾਡੀ ਜਿਹੜੀ ਪੰਜਾਬ ਦੀ ਧਰਤੀ ਅਸੀਂ ਮਤਲਬ ਦੋ ਦੋ ਪੁਆਇੰਟ ਪੱਚੀ ਜਿਹੜੇ ਮਿਲੀਅਨ ਰੁੱਖ ਆ, ਪੱਚੀ ਲੱਖ ਬੂਟਾ ਧਰਤੀ 'ਚ ਅਸੀਂ ਲਾ ਚੁੱਕੇ ਹਾਂ, ਉਹਦੀ ਨੱਬੇ ਪਰਸੈਂਟ ਸਰਵਾਈਵਲ ਆ, ਸਾਰੇ ਰਿਕਾਰਡ 'ਚ ਹੈਗਾ ਸਿਸਟਮ। ਉਹਨਾਂ ਜੰਗਲਾਂ ਦਾ ਇੱਕ ਹੁਣ ਇਹਦਾ ਨਹੀਂ ਸਮਝ ਲੱਗ ਰਹੀ, ਪਰ ਜਿਉਂ-ਜਿਉਂ ਇਹ ਆਉਣ ਵਾਲਾ ਸਮਾਂ ਦਸ ਸਾਲ ਬਾਅਦ ਇਹ ਜੰਗਲ ਇੱਕ ਪੰਛੀ ਦੇ ਰਹਿਣ ਬਸੇਰੇ ਹੋਣਗੇ ਅਤੇ ਇੱਕ ਪੰਜਾਬ ਦੇ ਪਿੰਡਾਂ ਦੇ ਲੰਘ ਹੋਣਗੇ। ਇਸ ਮੁਹਿੰਮ ਦਾ ਤੁਸੀਂ ਹਿੱਸਾ ਬਣੋ, ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਸੰਸਥਾ ਨਾਲ ਜੁੜ ਕੇ ਆਪਾਂ ਵੱਧ ਤੋਂ ਵੱਧ ਪੰਜਾਬ ਦੀ ਧਰਤੀ 'ਚ ਰੁੱਖ ਲਾਈਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।